ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਲਓ ਜੀ, ਅੱਜ ਜਿਹੜੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਭਰਾ ਦਿਖਾਈ ਦੇ ਰਿਹਾ, ਮਿਲਾਉਣ ਲੱਗੇ ਆ, ਇਹ ਬਈ ਆਪਣੇ ਪਿੰਡ ਦਾ ਮੁੰਡਾ ਕਮਲ, ਬਹੁਤ ਹੀ ਵਧੀਆ ਸੋਹਣਾ ਕੰਮ ਕਰ ਰਿਹਾ ਤੇ ਨਾਲ ਇਹਦਾ ਸਾਥੀ ਹੈ ਸਾਕਾ ਮੌੜ। ਇਹ ਚੋਬਰਾਂ ਨੂੰ ਜਿੱਦੇ ਵੀ ਛੁੱਟੀ ਹੁੰਦੀ ਹੈ, ਇਹਨਾਂ ਨੇ ਇੱਕ ਮਤਲਬ ਵੀ ਆਪਦਾ ਟੀਚਾ ਜਿਹਾ ਬਣਾਇਆ ਹੋਇਆ ਵੀ ਜਦੋਂ ਵੀ ਆਪਣੇ ਕੋਲੇ ਛੁੱਟੀ ਹੋਣੀ ਹੈ, ਆਪਾਂ ਦੂਰ ਨੇੜੇ ਜਿੱਥੇ ਵੀ ਕਿਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਦਰਖਤ ਲੱਗਿਆ, ਉਹਦੇ ਵਿੱਚ ਪਾਣੀ ਵੀ ਪਾਉਣਾ ਤੇ ਉਹਦੀ ਸਫਾਈ ਵੀ ਕਰਨੀ ਹੈ। ਇਹ 2 ਦਿਨ ਪਹਿਲਾਂ ਇਹਨਾਂ ਨੇ ਉਹ ਪਰਲੇ ਪਾਸੋਂ ਜਿਹੜੇ ਪਰੇ ਦਰਖਤ ਲੱਗੇ ਹੋਏ ਨੇ, ਉੱਥੇ ਇਹਨਾਂ ਨੇ ਕੰਮ ਕੀਤਾ ਹੈ। ਤੇ ਅੱਜ ਫਿਰ ਥੋੜਾ ਜਿਹਾ ਟਾਈਮ ਬਚਦਾ ਸੀ। ਆਹ ਦੇਖ ਲੈ, ਉਹੀ ਬੂਝੇ ਨੇ ਬਈ, ਜਿਹੜੇ ਨੂੰ ਤੂੰ ਐਂ ਲਾ ਲੈ ਵੀ ਚਾਅ ਚੜਿਆ ਪਿਆ ਵੀ ਯਾਰ ਬਾਕੀ ਲਵੇ ਤਵੇ ਜੇ ਜਿੰਨਾ ਘਾਹ ਫੂਸ ਜਿਹਾ ਸੀ ਉਹ ਚੱਕਤਾ ਚੋਬਰਾਂ ਨੇ। ਤੇ ਇਧਰਲੇ ਪਾਸੋਂ ਕਮਲ ਕਹਿੰਦਾ ਵੀ ਅੱਡੇ ਦੀ ਆਪਾਂ ਸ਼ਾਨ ਬਣਾ ਦੇਣੀ ਹੈ। ਤੇ ਜਦੋਂ ਦੂਰ ਨੇੜਿਓਂ ਕਿਉਂ ਇਹ ਜਿਹੜਾ ਅੱਡਾ ਕਈ ਪਿੰਡਾਂ ਨੂੰ ਲੱਗਦਾ ਹਨਾ, ਉੱਥੇ ਤੁਸੀਂ ਵੇਖ ਸਕਦੇ ਹੋ ਵੀ ਜਦੋਂ ਘਾਹ ਫੂਸ ਜਿਹਾ ਹੁੰਦਾ ਤਾਂ ਬਹੁਤ ਬੰਦੇ ਸੋਚਦੇ ਨੇ ਵੀ ਯਾਰ ਸਫਾਈ ਹੈ ਨਹੀਂ ਹਨਾ। ਤੇ ਕਮਲ ਕਹਿੰਦਾ ਵੀ ਯਾਰ ਆਪਾਂ ਅੱਜ ਦਾ ਦਿਨ ਹੈ ਜਿਹੜਾ ਸਾਰਾ ਸੇਵਾ 'ਚ ਹੀ ਲੰਘਾ ਦੇਣਾ ਹੈ। ਤੇ ਅੱਜ ਮੌੜ ਕਹਿੰਦਾ ਵੀ ਮੈਂ ਤੇਰੇ ਕੋਲੇ ਆ, ਜਿੰਨਾ ਮਰਜ਼ੀ ਮੀਂਹ ਪਈ ਜਾਵੇ ਤੇਰੇ ਕੋਲੇ ਖੜਾ ਮੈਂ, ਤੇ ਨਾਲ ਹੀ ਮੈਂ ਭਿੱਜਣਾ, ਕੁਛ ਨਹੀਂ ਹੁੰਦਾ। ਉਹ ਕਹਿੰਦਾ ਵੀ ਕੰਮ ਭਾਵੇਂ ਨਾ ਹੀ ਹੋਵੇ ਬੰਦੇ ਦੇ, ਇੰਨਾ ਕੁ ਜ਼ਰੂਰ ਹੁੰਦਾ ਵੀ ਕੋਲੇ ਖੜਾ ਬੰਦਾ ਮਾੜਾ ਮੋਟਾ ਗੱਲਾਂ ਬਾਤਾਂ ਜਿਹੀਆਂ ਕਰੀ ਜਾਂਦਾ ਹਨਾ ਮੌੜ। ਤੇ ਐਂ ਦੱਸ ਮੌੜ, ਫਿਰ ਤੁਹਾਡਾ ਕਿਵੇਂ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਤੇਰੇ ਵੀ ਯਾਰ ਆਪਾਂ ਹੈਂ?
ਬਸ ਉਹ ਵਿਹਲੇ ਆਏ ਸੀ। ਵਧੀਆ ਜੇ ਕੋਈ ਚੰਗਾ ਕੰਮ ਹੁੰਦਾ।
ਇਹ ਐਂ ਦੱਸ। ਚੱਲ ਵਧੀਆ, ਇਹ ਰਾਏ ਤੇਰੀ ਸੀ ਕਿ ਕਮਲ ਦੀ ਸੀਗੀ?
ਆ ਦੋਨਾਂ ਦੀ।
ਦੋਨਾਂ ਦੀ। ਤੁਹਾਡੇ ਤੁਸੀਂ ਦੋਨੇ ਪਰ ਬਚਪਨ ਦੇ ਸਾਥੀ ਲੋਕ ਹੈ।
ਕੁਦਰਤ ਪ੍ਰੇਮੀ ਹੈਗਾ, ਬਚਪਨ ਦੇ ਸਾਥ।
ਹੈਂ? ਬਚਪਨ ਦੇ ਸਾਥੀ ਹੋ ਨਾ, ਨਿੱਕੇ ਨਿੱਕੇ ਹੁੰਦੇ ਤੁਹਾਡੀ ਯਾਰੀ ਯਾਰ।
ਹਾਂ,
ਇਹ ਹੁਣ ਪਤੰਦਰ ਬੋਲਦਾ ਵੀ ਨਹੀਂ, ਦੇਖੀ ਨੀਵੀਂ ਪਾ ਕੇ ਮੜਿਆ ਪਿਆ ਮੜੇ ਤੇ ਉਹਨੂੰ ਕਹਿ ਯਾਰ ਕੋਈ ਗੱਲਬਾਤ ਤਾਂ ਕਰ ਯਾਰ।
ਪੂਰੀ ਫੁੱਲ। ਉਹ ਫਿਰ ਉਹਦਾ ਮੂੰਹ ਦੇਖ ਜੂਗਾ ਨਾ, ਬੜਾ ਫੇਮਸ ਨਹੀਂ ਹੋਣਾ ਚਾਹੁੰਦਾ
ਹੈ
ਮਾੜਾ ਸਿਰ ਤਾਂ ਚੱਕ।
ਉਹ।
ਸਿਰ ਤਾਂ ਤਾਂ ਜਾ ਕੇ ਯਾਰ ਕਮਲ ਆਏ ਨਾ।
ਮਾੜਾ ਝਾਕਦਾ ਸੀ, ਕੋਈ ਗੱਲ ਨਹੀਂ ਝਾਕਣ ਨਾਲ।
ਹੈ ਕਮਲ ਕਿਵੇਂ ਆ ਫਿਰ? ਕਮਲ ਕਿਵੇਂ ਆ ਫਿਰ? ਕਿੰਨੇ ਕੁ ਦਰਖਤਾਂ ਦੀ ਤਾਂ ਮਤਲਬ ਸਾਫ ਸਫਾਈ ਜੀ ਕਰਤੀ?
ਬਸ ਆਹੀ ਲਵੇ ਤਵੇ ਬਸ ਬਈ।
ਵੀ ਮੈਂ ਲਵੇ ਤਵੇ ਜਿੰਨੀ ਕੁ ਹੁੰਦੀ ਹੈ ਕਰਦੇ ਹਨਾ।
ਹਾਂ, ਜਿੰਨਾ ਕੁ ਟਾਈਮ ਲੱਗਦਾ।
ਤੇ ਯਾਰ ਮੈਂ ਇੱਕ ਚੀਜ਼ ਹੋਰ ਦੇਖੀ ਹੈ, ਜਦੋਂ ਹੁਣ ਆਪਾਂ ਵਿਹਲੇ ਹੁੰਦੇ ਨੇ ਆਪਣੇ ਮੁੰਡੇ, ਆਪਾਂ ਦੇਖਿਆ ਕੋਈ ਕਿਤੇ ਕੋਈ ਕਿਤੇ, ਕੋਈ ਫੋਨ ਚੱਕੀ ਬੈਠਾ, ਕੋਈ ਗੱਲਾਂ ਮਾਰੀ ਜਾਂਦਾ, ਫਿਰ ਤੇਰਾ ਨਹੀਂ ਉਹਨਾਂ ਵਾਂਗੂ ਮਨ ਜਾ ਕਰਦਾ ਵੀ ਯਾਰ ਮੈਂ ਗੱਲਾਂ ਹੈਂ?
ਨਹੀਂ, ਅੱਡੋ ਅੱਡੀ ਬਾਈ, ਆਪਾਂ ਨੂੰ ਸਕੂਨ ਮਿਲਦਾ।
ਠੀਕ ਹੈ, ਵੀ ਮਤਲਬ ਤੈਨੂੰ ਇਹ ਚੀਜ਼ਾਂ 'ਚ ਖੁਸ਼ੀ ਜੀ ਮਿਲਦੀ ਹੈ। ਲੈ ਵੀ ਯਾਰ ਮੈਨੂੰ ਗੱਲ ਬਹੁਤ ਚੰਗੀ ਲੱਗੀ। ਬਾਕੀ ਭਰਾਵਾਂ ਨੂੰ ਜਿਹੜੇ ਨੂੰ ਕੋਈ ਗੱਲ ਚੰਗੀ ਲੱਗੀ ਤਾਂ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਵੀ ਚੋਬਰ ਦੀ ਜਿਹੜੀ ਇਹ ਗੱਲ ਤੁਹਾਨੂੰ ਕਿਵੇਂ ਦੀ ਲੱਗੀ ਯਾਰ।
ਫੋਨ ਤਾਂ ਆਪਣੇ ਕੋਲੇ ਹੈਗਾ ਜੇਬ 'ਚ ਆ ਬਾਈ।
ਬਹੁਤ ਸੋਹਣਾ, ਤੂੰ ਐ ਲਾ ਲਾ ਵੀ ਯਾਰ ਹੁਣ ਤਕਰੀਬਨ ਇਹਦਾ ਟੀਚਾ ਬਣਾਇਆ ਹੋਇਆ। ਅੱਜ ਕਹਿੰਦਾ ਮੈਂ ਲਵੇ ਤਵੇ ਜਿੰਨੀ ਕੁ ਹੋਈ ਸਫਾਈ ਕਰ ਦੂੰ ਹਨਾ।
ਹਾਂ ਜੀ।
ਅੱਡੇ ਨੂੰ ਐ ਲਾ ਦੇਂਗੇ ਦਿਸਣ ਕਮਲਾ।
ਹਾਂ ਹਾਂ, ਲਾ ਦੂੰ।
ਲੈ ਵੀ ਹਰ ਇੱਕ ਪਿੰਡ ਦੇ ਵਿੱਚ ਤੁਹਾਨੂੰ ਪਤਾ ਵੀ ਹੁੰਦੇ ਨੇ ਆਪਣੇ ਭਰਾ ਵੀ ਖੜੇ ਨੇ ਕੋਲੇ, ਕਹਿੰਦੇ ਯਾਰ ਵੀ ਬਹੁਤ ਸੋਹਣਾ ਕੰਮ ਕਰ ਰਿਹਾ, ਸਾਰਿਆਂ ਬੰਨਿਓ ਪੂਰੀ ਸ਼ਾਬਾਸ਼ੀ ਮਿਲ ਰਹੀ ਹੈ ਚੋਬਰ ਨੂੰ।
ਅੱਜ ਵਿਹਲੇ ਆ।
ਤੇ ਬਾਕੀ ਵਧੀਆ ਯਾਰ, ਇੱਕ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਛੇਤੀ ਛੇਤੀ ਸੁੱਖ ਸੁੱਖੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਬਰ ਲੱਡੂ ਵੀ ਖਵਾ ਦੇ ਛੇਤੀ ਛੇਤੀ, ਤਾਈਓ ਬੜੇ ਪੁੰਨ ਜੇ ਕਰਦਾ ਹਨਾ।
ਹਾਂ ਜੀ, ਹਾਂ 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 ਜੀ, ਹਾਂ।
ਮੌੜ ਹੈ ਹੈ ਮੌੜ ਸੁਣ ਲੈ।
ਕੀ ਪਤਾ ਸੁਣ ਲੈ ਪ੍ਰਮਾਤਮਾ ਨੇੜੇ ਹੋ ਕੇ, ਕੁਦਰਤ ਨਾਲ ਤਾਂਹੀਓ ਪਿਆਰ ਬਹੁਤ ਹੁੰਦਾ।
ਠੀਕ ਹੈ ਵੀ ਮੋਹ ਦਾ ਕੁਦਰਤ ਨਾਲ ਤਾਈਓ ਜ਼ਿਆਦੇ ਹੈ।
ਹਾਂ,
ਤੇ ਲੈ ਵੀ ਇੱਧਰ ਮੋਹਣਾ ਕਹਿੰਦਾ ਵੀ ਯਾਰ ਮੈਂ ਮੋਟਰਸਾਈਕਲ ਪਰੇ ਉਰੇ ਕਰਕੇ ਇੰਨੀ ਕੁ ਸੇਵਾ ਤਾਂ ਮੈਂ ਵੀ ਕਰ ਲੈਣਾ, ਕੁਝ ਨਹੀਂ ਹੁੰਦਾ ਹਨਾ।
ਤੇ ਲਓ ਬਾਈ, ਜਿਹੜੇ ਭਰਾਵਾਂ ਨੂੰ ਬਾਈ ਦਾ ਕੰਮ ਸੋਹਣਾ ਲੱਗਿਆ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ। ਤੇ ਸਾਡੇ ਭਰਾ ਨੇ ਬਹੁਤ ਸੋਹਣਾ ਕੰਮ ਕੀਤਾ। ਐਸੇ ਤਰ੍ਹਾਂ ਹੀ ਬਾਈ ਸਾਰੇ ਬੰਦਿਆਂ ਦਾ ਹੱਕ ਬਣਦਾ। ਤੇ ਬਾਹਲੇ ਭਰਾ ਸੋਚਦੇ ਹੋਣੇ ਵੀ ਯਾਰ ਤੂੰ ਕੱਲੀ ਵੀਡੀਓ ਬਣਾਈ ਹੈ ਨਾ ਬਾਈ, ਯਾਰ ਮੈਂ ਵੀ ਨਾਲ ਕਰਾਉਂਗਾ। ਅਸੀਂ ਵੀ ਜਿੰਨਾ ਕੁ ਕੋਈ ਹੋਇਆ ਭਾਵੇਂ ਚੱਕ ਧਰ ਕਰ ਦਈਏ ਮਾੜੀ ਮੋਟੀ, ਜਿੰਨੀ ਕੁ ਹੋਈ ਅਸੀਂ ਹੈਲਪ ਕਰਾਵਾਂਗੇ ਇਹਦੇ ਨਾਲ, ਹਨਾ ਕਮਲ? ਤੇ ਲੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਹੈ।
ਬੂਟਾ ਇਹ ਬਾਹਲਾ ਸਿਰੇ ਦਾ ਗਾ।
ਸਿਰੇ ਦਾ ਬੂਝਾ, ਇਹ ਕਾਹਦਾ ਬੂਝਾ ਬਾਈ ਬੂਟੇ ਇਹ?
ਇਹ ਬਈ ਇਹ ਤਾਂ ਨਾ ਜੇ ਤੂੰ ਹੁਣ ਹੱਥ ਲਾਤਾ ਇਹਦੇ ਹਨਾ, ਇਹ ਭੈਣ ਦਾ ਰੁੱਸ ਜਾਂਦਾ।
ਹਾਂਜੀ, ਉਹ ਅੱਛਾ, ਉਹ ਰੁੱਸਣ ਜਿਹੇ ਵਾਲਾ ਇਹ।
ਹਾਂ
ਠੀਕ ਆ, ਉਹ ਜਿਹੜੇ ਦੇ ਪੱਤੇ ਜੇ ਇਕੱਠੇ ਹੋ ਜਾਂਦੇ ਨੇ।
ਹਾਂ ਹਾਂ।
ਬਿਲਕੁਲ ਬਿਲਕੁਲ, ਦੇਖ ਸਕਦੇ ਹੋ। ਤੇ ਬਾਈ ਦਾ ਕੰਮ ਬਹੁਤ ਸੋਹਣਾ ਹੈ। ਤੇ ਜਿਹੜੇ ਵੀ ਭਰਾ ਮਤਲਬ ਪਿੰਡ ਦੇ ਵਿੱਚ ਜਦੋਂ ਕੋਈ ਫ੍ਰੀ ਹੁੰਦੇ ਹੋ ਯਾਰ, ਮਾੜਾ ਮੋਟਾ ਨਾ ਮੋਬਾਈਲ ਤੋਂ ਵੀ ਥੋੜਾ ਬਹੁਤਾ ਪਰੇ ਹੋ ਕੇ ਹਟ ਕੇ ਇਹੋ ਜਿਹੇ ਕੰਮ ਵੀ ਕਰ ਲਿਆ ਕਰੋ, ਤਾਂ ਕਿ ਮਨ ਨੂੰ ਥੋੜੀ ਬਹੁਤੀ ਸਕੂਨ ਜੀ ਮਿਲਦੀ ਰਹੇ, ਹੈ ਨਾ। ਤੇ ਬਹੁਤ ਸੋਹਣਾ। ਲੈ ਵੀ ਹੁਣ ਇਹ ਚੋਬਰ ਕਹਿੰਦਾ ਮੈਂ ਬਣਾ ਦੂੰ ਘੈਂਟ। ਤੇ ਸਾਰੇ ਭਰਾਵਾਂ ਦਾ ਧੰਨਵਾਦ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਡੇ ਕਮਲ ਢਿੱਲੋਂ ਦੇ ਲਈ। ਧੰਨਵਾਦ।